ਹਿਮਾਚਲ ਪ੍ਰਦੇਸ਼ ਤੋਂ ਸਪੈਸ਼ਲ, ਇਹਨਾਂ ਦਾ ਨਾਮ ਕਰਨ ਹੈ ਭਈਆ ਦਾ। ਜੈ ਮਾਤਾ ਦੀ ਦੋਸਤੋ, ਕਰਨ ਭਈਆ ਔਰ ਸਵਰਨ ਭਈਆ ਆਏ ਨੇ ਮੇਰੇ ਕੋਲੇ ਔਰ ਬਹੁਤ ਦੂਰੋਂ ਆਏ ਨੇ। ਗੱਲ ਕਰਾਂਗੇ ਕਿ ਇਹ ਭਈਆ ਨੇ ਹਿਮਾਚਲ ਪ੍ਰਦੇਸ਼ ਕਾਂਗੜੇ ਨੇਗੇ, ਭਈਆ ਸੰਗਰੂਰ ਤੋਂ। ਇਹ ਆਪ ਮਤਲਬ ਫਰੈਂਡਸ ਨੇ। ਮੈਂ ਕਿਵੇਂ ਫੀਲ ਕਰਕੇ ਤੁਹਾਨੂੰ ਦੱਸਾਂ ਕਿ ਇੰਨੀ ਦੂਰੋਂ ਦੂਰੋਂ ਜਦੋਂ ਮੇਰੇ ਪਿਆਰ ਨੂੰ ਮੈਨੂੰ ਮਿਲਣ ਆਉਂਦੇ ਨੇ, ਮੈਨੂੰ ਬੜਾ ਇੰਨਾ ਵਧੀਆ ਲੱਗਦਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਇਹਨਾਂ ਨੇ ਦੇਖੋ ਸੈੱਟ ਤਾਂ ਸੋਲਾਂ ਹਰ ਜਗ੍ਹਾ ਤੋਂ ਮਿਲਦਾ, ਪਰ ਕਹਿੰਦੇ ਭਈਆ ਤੋਂ ਹੀ ਲੈ ਕੇ ਆਣਾ। ਨੇ ਅਲਟਰਾ ਮਰੀਨ ਕਲਰ ਲਿਆ, ਬਹੁਤ ਨਾਈਸ ਕਲਰ ਹੈ ਜੀ। ਪ੍ਰਦੇਸ਼ ਤੋਂ ਸਪੈਸ਼ਲ, ਇਹਨਾਂ ਦਾ ਨਾਮ ਕਰਨ ਹੈ ਭਈਆ ਦਾ ਔਰ ਇਹ ਸਵਰਨ ਨੇ, ਇਹ ਸੰਗਰੂਰ ਤੋਂ ਨੇ। ਬਹੁਤ ਵਧੀਆ, ਮਤਲਬ ਮੈਂ ਐਕਸਾਈਟਡ ਆ, ਇਸ ਲਈ ਨਹੀਂ ਬੋਲ ਪਾ ਰਿਹਾ ਕਿ ਇਹ ਖੋਲਣਗੇ, ਓਪਨ ਬਾਕਸਿੰਗ ਕਰਨਗੇ। ਹਾਂਜੀ ਭਈਆ, ਤੁਸੀਂ ਕਰੋ ਜੀ। ਤੁਹਾਨੂੰ ਦਿਖਾਉਂਦੇ ਆ ਓਪਨ ਕਰਕੇ। ਕਲਰ ਬਹੁਤ ਨਾਈਸ ਹੈ ਜੀ, ਅਲਟਰਾ ਮਰੀਨ ਕਲਰ ਹੈ। ਹਿਮਾਚਲ ਕਾਂਗੜੇ ਤੋਂ ਆਏ ਨੇ। ਅਕਸਰ ਆਪਾਂ ਜਦੋਂ ਮਾਤਾ ਤੇ ਜਾਂਦੇ ਆ, ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਉਦੋਂ ਆਪਾਂ ਇਹਨਾਂ ਦੇ ਸ਼ਹਿਰ ਦੇ ਵਿੱਚ ਜਾਂਦੇ ਆ। ਜੇ ਆਪਣੇ ਸ਼ਹਿਰ ਦੇ ਵਿੱਚ ਆਏ ਨੇ, ਇਹਨਾਂ ਦਾ welcome ਆ ਜੀ, ਬਹੁਤ ਜੀ ਆਇਆਂ ਨੂੰ ਆ। ਬਹੁਤ ਨਾਈਸ ਫੋਨ ਹੈ ਜੀ। ਬਾਕੀ ਭਈਆ ਦੇ ਥੋੜੇ ਲਵਾਂਗੇ ਵਿਊਜ਼ ਕਿ ਕੀ।
ਦੇਖੋ, ਮੈਂ ਸਾਰਿਆਂ ਨਾਲ ਬੇਨਤੀ ਕਰੂੰਗਾ ਕਿ ਜਿਹੜੀ ਡੀਲ ਸਾਨੂੰ ਇਹਨਾਂ ਨੇ ਦਿੱਤੀ ਹੈ, ਉਹ ਆਨਲਾਈਨ ਤੇ ਵੀ ਨਹੀਂ ਹੈ, Amazon ਤੇ ਵੀ ਨਹੀਂ ਹੈ, ਨਾ Flipkart ਤੇ ਹੈ। ਤੇ ਤੁਸੀਂ ਵੱਧ ਤੋਂ ਵੱਧ Deepak Malaudh ਨੂੰ ਵਿਜ਼ਿਟ ਕਰੋ ਤੇ ਇਸ ਮੌਕੇ ਦਾ ਫਾਇਦਾ ਚੱਕੋ।
Thank you, thank you. Swaran ਜੀਆਂ ਦੇ ਵੀ। ਹਾਂਜੀ ਸਵਰਨ ਜੀ।
ਸਰ, ਮੈਂ ਇਹਨਾਂ ਦੀ ਇੰਸਟਾਗ੍ਰਾਮ ਤੇ ਐਪ ਦੇਖ ਰਿਹਾ ਸੀਗਾ, ਬਹੁਤ ਇਹਨਾਂ ਦਾ ਆਫਰ ਵੀ ਵਧੀਆ ਚੱਲ ਰਿਹਾ ਹੈ ਤੇ ਅਸੀਂ ਇਹਨਾਂ ਤੋਂ ਫੋਨ ਲੈ ਕੇ ਬਹੁਤ ਸੈਟੀਸਫਾਈਡ ਹੋ ਰਹੇ ਹਾਂ ਕਿ ਉਹ ਮਤਲਬ ਤੁਸੀਂ ਐਂ ਲਾ ਲਓ ਬਹੁਤ ਅੱਛਾ ਲੱਗਿਆ ਕਰੋ ਇਹਨਾਂ ਕੋਲੇ ਆ ਕੇ।
Thank you ਜੀ।
Thank you.
Thank you so much. ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।